ਕੇਂਦਰੀ ਮੰਤਰੀ ਨੇ ਟੇਕ ਅਪ ਕੀਤਾ, ਉਹ ਮੁੱਖ ਮੰਤਰੀ ਸਾਹਿਬ, ਕਿਉਂਕਿ ਦੋ ਸਟੇਟਸ ਦਾ ਆਪਸ ਦੇ ਵਿੱਚ ਹੈਗਾ। ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ ਈਸਟ ਦੇ ਵਿੱਚ ਦੋ ਸਟੇਟਸ ਦੀਆਂ ਜਿਹੜੀਆਂ ਪੁਲਿਸ ਫੋਰਸਸ ਆਹਮਣੇ ਸਾਹਮਣੇ ਆ ਗਈਆਂ ਸੀ। ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ 'ਤੇ ਕਰਤਾ, ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ। ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ? ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣੀ ਤੁਹਾਡਾ ਕੱਲ੍ਹ ਪਰਸੋਂ ਜਿਹੜਾ ਹੈਗਾ, ਕੱਲ੍ਹ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰਿਸਟੋਰ ਕੀਤੀ ਹੈ। ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਹੈ, this is murder of democracy.
doctor Sahib, Punjab ਸਰਕਾਰ ਨੂੰ ਵੀ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ। ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ?
ਦੇਖੋ, ਦੇਸ਼ ਇੱਕ ਹੈ। ਇਹ ਆਪਾਂ ਗੱਲ ਇੱਦਾਂ ਕਰ ਰਹੇ ਹਾਂ, ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਸੇ ਗੁਆਂਢੀ ਦੇਸ਼ ਦੇ ਨਾਲ ਬਾਰਡਰ ਹੋਵੇ। ਇੰਟਰ ਸਟੇਟ ਬਾਰਡਰ ਹੈ ਜੀ ਇਹ। ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ, ਦੋ ਰਾਜਾਂ ਦਾ ਬਾਰਡਰ ਹੈ। ਇਹਦਾ ਤਾਂ ਪਤਾ ਵੀ ਨਹੀਂ ਲੱਗਣਾ ਚਾਹੀਦਾ ਇੱਥੇ ਬਾਰਡਰ ਹੈ। ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ। ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ? ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ। ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਮਸਟੈਂਸਸ ਹੋਣ, ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗੌਰਮੈਂਟ ਹੈ, ਉਹਨਾਂ ਦੇ ਕੋਲ ਹੁੰਦਾ।
ਸਰ, ਸਰਕਾਰ ਕੀ ਕਰ ਰਹੀ ਹੈ ਜੀ ਇਸ ਦੇ ਉੱਪਰ? ਪੰਜਾਬ ਸਰਕਾਰ ਕੀ ਕਰ ਰਹੀ ਹੈ?
ਸਰਕਾਰ ਕਰ ਰਹੀ ਹੈ ਜੀ, ਉਹ ਤੁਹਾਡੇ ਸਾਹਮਣੇ ਹੈ ਜੀ, ਕੁਛ ਤਾਂ ਤੁਹਾਡੇ ਸਾਹਮਣੇ ਹੈ ਸਾਡੇ ਮੁੱਖ ਮੰਤਰੀ ਸਾਹਿਬ
ਸਰ, ਹਰਿਆਣਾ ਗੌਰਮੈਂਟ ਅੱਜ ਹਾਈ ਕੋਰਟ ਗਈ ਸੀ, ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ।
ਜੀ।
ਹਾਈ ਕੋਰਟ ਨੇ ਕਿਹਾ, ਉਹਨਾਂ ਨੇ ਕਿਹਾ ਪੰਜਾਬ ਗੌਰਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ, ਤਾਂ ਇਹ ਹੋ ਰਿਹਾ।
ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕਿਹਾ ਜਾ ਰਿਹਾ ਕਿ ਪੋਲੀਟੀਕਲ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ।
ਪੰਜਾਬ ਪੋਲੀਟੀਕਲੀ ਇਹਨਾਂ ਨੂੰ ਲਾਹਾ ਲੈਣ ਦਾ ਉਹ ਹੈ ਪੰਜਾਬ ਸਰਕਾਰ ਨੂੰ।
ਦੇਖੋ, ਬੜੀ ਮੈਂ ਕਹਿੰਦਾ ਜੀ ਇੱਦੋਂ ਮਾੜੀ ਗੱਲ ਕੋਈ ਹੋ ਸਕਦੀ ਹੈ ਜੀ? ਪੰਜਾਬ ਸਰਕਾਰ ਕੀ ਲਾਹਾ ਲੈਣ ਦੀ? ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ। ਗੱਲਬਾਤ ਉਹਨਾਂ ਦੀ ਹੈ ਅਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ, ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ। ਜਿਹੜਾ ਮਸਲੇ ਦਾ ਹੱਲ ਹੈ ਉਹ ਗੱਲਬਾਤ ਨਾਲ ਲੱਭਣਾ। ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦਾ ਮੁੱਖ ਮੰਤਰੀ ਹੈ ਉਹ ਸਾਡੇ ਨੌਜਵਾਨਾਂ 'ਤੇ ਗੋਲੀਆਂ ਚਲਾ ਰਿਹਾ ਉਹ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ, ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ 2 ਦਿਨਾਂ ਤੋਂ ਮੋਰਚਰੀ ਦੇ ਵਿੱਚ ਪਏ ਨੇ, ਮੁਆਵਜ਼ੇ ਦੀ ਮੰਗ ਕਰ ਰਹੇ, ਹਾਲੇ ਤੱਕ ਮੁਆਵਜ਼ਾ ਤੱਕ ਨਹੀਂ ਮਿਲਿਆ ਜੀ ਉਹਨਾਂ ਨੂੰ।
ਨਹੀਂ, ਉਹ ਸਾਰਾ ਕੁਛ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਜੀ, ਉਹਦੇ ਵਾਸਤੇ ਕਰ ਵੀ ਰਹੇ ਆ। ਉਹਨਾਂ ਨੇ ਪਹਿਲਾਂ ਉਹਨਾਂ ਨੇ ਐਲਾਨਿਆ ਵੀ ਆ, ਉਹ ਵੀ ਸਾਰਾ ਕੁਛ ਹੋ ਜਾਏਗਾ ਜੀ। ਇਹ ਤਾਂ ਅਸੀਂ ਕਰ ਲਾਂਗੇ ਜੀ। ਜੋ ਇਸ ਵੇਲੇ ਬਾਰਡਰ 'ਤੇ ਹੋ ਰਿਹਾ, ਇਸ ਵੇਲੇ ਦਾ ਮਸਲਾ ਇਹ ਹੈ ਜੋ ਅੱਜ ਹੋਇਆ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ, ਪਹਿਲਾਂ ਵੀ 750 ਮਰੇ ਸੀਗੇ ਜੀ। ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ, ਸਰਕਾਰਾਂ ਨੇ ਤਾਂ ਸਾਡੀ ਨੇ ਵੀ ਪੂਰਾ ਕੀਤਾ। ਈਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸ ਵੇਲੇ ਦੇ ਮੁੱਖ ਮੰਤਰੀ, ਉਹ ਵੀ ਪੰਜਾਬ 'ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ। ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਉਹ ਕੇਂਦਰ ਦੀ ਸਰਕਾਰ ਹੈ, ਉਹ ਖੱਟਰ ਸਰਕਾਰ ਹੈ।
ਡਾਕਟਰ ਸਾਹਿਬ, ਕਿੰਨਾ ਡੇਟਾ ਕਿੰਨਾ ਆਇਆ, ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਹੁਣੇ?
ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਇੰਜਰੀਜ਼ ਹੈਗੀਆਂ ਬਹੁਤ ਸੀਰੀਅਸ ਆਈਆਂ, ਨੰਬਰ ਘੱਟ ਆ। ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ। ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੁਣ ਤੱਕ ਆ ਚੁੱਕੇ ਆ। ਅੱਜ ਜਿਹੜੇ ਚਾਰ ਆਏ ਆ, ਉਹਨਾਂ 'ਚੋਂ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਆ ਬੱਚੇ ਦੀ। ਇਹ ਬਹੁਤ ਅਨਫੋਰਚੂਨੇਟ ਹੈ ਜੀ। ਇਹ ਮਤਲਬ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। This is totally unacceptable.
Sir, ਇੱਕ ਤਰਫ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ, ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ।
ਉਹ ਕਰਾਂ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ, ਜੇ ਤੁਹਾਡੀ ਨੀਤੀ ਠੀਕ ਹੈ, ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ। ਇਹ ਕੋਈ ਹੁਣ ਥੋੜ੍ਹੀ ਹੈ ਜੀ, ਇਹ ਤਾਂ ਜਿਹੜੇ ਕਿਸਾਨ 13 ਮਹੀਨੇ ਉੱਥੇ ਬੈਠੇ ਰਹੇ, ਉਹਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਕੋਈ ਹੁਣ ਥੋੜ੍ਹੀ ਹੋਇਆ ਇਹ। 2.25 ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ? ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ? ਮਤਲਬ ਕੋਈ ਇਹਨਾਂ ਨੇ ਜੋ ਉਸ ਵੇਲੇ ਸਾਰੇ ਵਾਅਦੇ ਕੀਤੇ ਸੀ, ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਸੀ, ਇਹਨਾਂ ਨੇ ਕਿਹਾ ਸੀ MSP ਦੇ ਕਮੇਟੀ, ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ। ਅੱਜ ਜੋ ਇਹਨਾਂ ਦੇ ਲਖੀਮਪੁਰ ਖੀਰੀ 'ਚ ਅੱਤਿਆਚਾਰ ਕੀਤਾ ਸੀਗਾ, ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ। ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਪਿੱਛੇ ਪਏ ਹੋਏ। ਸਾਰੀ CBI ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ, ਸਾਰੀ ED ਉਹਨਾਂ ਦੇ ਖਿਲਾਫ ਪਾਈ ਹੋਈ ਆ। ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ। ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੀ ਗੋਲੀਬਾਰੀ ਹੈ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ, ਡੈਮੋਕ੍ਰੇਸੀ ਬਹੁਤ ਬਹੁਤ ਮਾੜਾ। ਇਹਨਾਂ ਨੂੰ ਮੈਂ ਹਰਿਆਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜ਼ ਆਓ। ਜੇ ਇਹ ਬਿਲਕੁਲ ਤੁਹਾਡਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ, ਇਹ ਗੈਰ ਸੰਵਿਧਾਨਕ ਵੀ ਆ, ਗੈਰ ਕਾਨੂੰਨੀ ਵੀ ਆ, ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਘਾਣ ਕਰਨ ਵਾਲਾ। ਇਹ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਜੰਗ ਨਾ ਕਰਾਓ ਤੁਸੀਂ। ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਆ ਜੀ, ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ। ਉਹ ਤੁਹਾਡੇ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ਨ ਹੈ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਹੈ, ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ, ਨਾ ਉਹ ਪੁਲਿਸ ਵਿੱਚ ਹੈ। ਇਹ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੀ ਹੈ। ਉਹੀ ਦੇਸ਼ ਦੀਆਂ ਸਰਹੱਦਾਂ 'ਤੇ ਲੜਦੇ ਆ, ਉਹੀ ਤੁਹਾਡੀ ਜਾਨ ਬਚਾਉਂਦੇ ਆ, ਉਹੀ ਔਖੇ ਵੇਲੇ ਕੰਮ ਆਉਂਦੇ ਆ। ਇਹੀ ਕਿਸਾਨ ਆ ਜਿਹੜੇ ਕਰੋਨਾ 'ਚ ਕੰਮ ਆਏ ਸੀ, ਇਹ ਉਹੀ ਕਿਸਾਨ ਹੈ, ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ। ਇਹ ਉਹੀ ਪੰਜਾਬ ਦੇ ਕਿਸਾਨ ਆ, ਇਹਨਾਂ ਨੇ ਆਪਣੇ ਢਿੱਡ 'ਤੇ ਗੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨੇ ਕਿਹਾ, ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਇਹਨਾਂ ਦੇ ਅੱਤਿਆਚਾਰ ਨਾ ਕਰੋ, ਜ਼ੁਲਮ ਨਾ ਕਰੋ ਇਹਨਾਂ 'ਤੇ।
ਠੀਕ ਹੈ, thank you. ਸੋ ਬਿਲਕੁਲ।